ਹੈਲੋ ਗਾਇਸ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਹੁਣ ਮੈਂ ਚੱਲਣਾ ਸਕੂਲੇ। ਤੇ ਆਹ ਦੇਖੋ, ਰਾਜਵੀਰ ਖੇਲਦਾ ਪਿਆ ਵਾ।
ਬਾਹਰ ਮੀਂਹ ਪੈ ਰਿਹਾ।
ਬਾਹਰ ਮੀਂਹ ਪੈ ਰਿਹਾ ਵਾ।
ਛੁੱਟੀ ਕਰਨੀ।
ਤੁਹਾਨੂੰ ਦਿਖਾਣਾ, ਕਰਾ ਕੇ ਲਿਆਉਂਗੇ ਤੇ ਕਰ ਹੀ ਦੂੰ। ਆਹ ਦੇਖੋ।
ਲਿਆ, ਮੈਂ ਬੈਗ।
ਆ ਆਪਣੀ ਗੱਡੀ।
ਤੂੰ ਉੱਧਰ ਚੜ੍ਹ ਜਾਣਾ, ਤੈਨੂੰ ਫੜਾ ਦੇਣਾ, ਤੂੰ ਪਾ ਦੇ।
ਮੀਂਹ ਪੈਣ ਡਿਆ। ਕੱਲ ਵੀ ਮੀਂਹ ਪਿਆ ਸੀ, ਪਰ ਜਲਦੀ ਮੁੱਕ ਗਿਆ ਸੀ।
ਲੈ ਨਾ।
ਅੱਜ ਨਾ ਹਜੇ ਤੱਕ ਪੈਣ ਡਿਆ।
ਹਾਂਜੀ ਗਾਇਸ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਵਲੋਗ ਵਿੱਚ। ਸ਼ੁਰੂਆਤ ਤਾਂ ਵੈਸੇ ਸੁਖਵੀਰ ਨੇ ਕਰ ਦਿੱਤੀ, ਪਰ ਮੈਨੂੰ ਕੋਈ ਖਾਸ ਲੱਗੀ ਨਹੀਂ ਇਹਦੀ ਸ਼ੁਰੂਆਤ। ਬਾਰਿਸ਼ ਹੋ ਰਹੀ ਹੈ ਗਾਇਸ ਸਾਡੇ ਤਾਂ ਬਹੁਤ। ਕੱਲ ਵੀ ਜ਼ਬਰਦਸਤ ਬਾਰਿਸ਼ ਹੋਈ, ਅੱਜ ਵੀ, ਪਰ ਹੋਈ ਸਵੇਰੇ ਸਵੇਰੇ, ਬਾਅਦ ਵਿੱਚ ਗਰਮੀ ਹੋ ਜਾਂਦੀ ਆ। ਰਾਜਵੀਰ ਬੈਠਾ ਹੈ। ਹਾਂ, ਜਾਣਾ ਸਕੂਲ ਸੁਖਵੀਰ ਨੇ। ਸੁਖਵੀਰ ਰੈਡੀ ਹੋਇਆ ਵਾ ਜਾਣ ਲਈ। ਅਸੀਂ ਤੇ ਜਦੋਂ ਬਾਰਿਸ਼ ਹੁੰਦੀ ਹੁੰਦੀ ਸੀ, ਅਸੀਂ ਤਾਂ ਕਰ ਲਈਦੀ ਹੁੰਦੀ ਸੀ ਛੁੱਟੀ, ਇਹਨੂੰ ਨਹੀਂ ਕਰਾਈਦੀ। ਅਸੀਂ ਜਾਣਾ ਵੀ ਤੁਰ ਕੇ ਹੁੰਦਾ ਸੀ ਨਾ, ਤੂੰ ਤਾਂ ਜਾਣਾ ਵੀ ਬੱਸ ਤੇ ਆ, ਫਰਕ ਤਾਂ ਪੈਂਦਾ ਹੀ ਆ।
ਬੱਸ ਤੇ ਜਾਣਾ, ਅੱਧਾ ਕਿਲੋਮੀਟਰ ਤੁਰਨਾ ਹੁੰਦਾ ਆ। ਜਦੋਂ ਜਾਣਾ ਉਹ ਵੀ ਤੁਰਨਾ, ਫਿਰ ਉੱਥੋਂ ਬੱਸ ਤੋਂ ਥੱਲੇ ਉਤਰਨਾ, ਫਿਰ ਕਲਾਸ 'ਚ ਜਾਣਾ, ਉਹ ਵੀ।
ਬਹੁਤ ਤੁਰਨਾ ਪੈਂਦਾ ਆ।
ਓਏ, ਕਲਾਸ ਤੱਕ ਵੀ ਬੱਸ ਲੈ ਜਾਣਾ ਨਾ ਹੁਣ ਤੇਰੀ, ਤੂੰ ਤੇ ਕਹਿਣਾ ਆ ਬਾਹਰ ਗਿਆ।
ਗਾਇਜ਼, ਮੈਂ ਬਣਾਈ ਸੀਗੀ ਕੜ੍ਹੀ। ਕਹਿੰਦਾ ਮੈਂ ਪਹਿਲਾਂ ਨਾ ਕਿ ਰਾਤੀ ਇਹਨੇ ਕੜ੍ਹੀ ਖਾਧੀ ਨਹੀਂ ਖੁਸ਼ ਹੋ ਕੇ। ਮੈਂ ਕਿਹਾ ਚੱਲ ਆਲੂ ਬਣਾ ਦਿੰਨੀ ਆਂ, ਆਲੂ ਦੀ ਭੁਰਜੀ ਬਣਾਤੀ, ਆਲੂ ਸਬਜ਼ੀ। ਤੇ ਹੁਣ ਇਹ ਕਹਿੰਦਾ ਮੈਂ ਆਲੂ ਸਬਜ਼ੀ ਨਹੀਂ ਲੈ ਕੇ ਜਾਣੀ, ਤੇ ਮੈਂ ਕਿਹਾ ਫਿਰ ਕੜ੍ਹੀ ਲੈ ਜਾ। ਕੜ੍ਹੀ ਲੈ ਕੇ ਗਿਆ।
ਆਲੂ ਸਬਜ਼ੀ ਭੁਰਜੀ ਬਣਾਈ, ਹੋਰ ਕਿਹੜੀ?
ਆਲੂ ਹੀ ਬਣਾਈ, ਤੂੰ ਕਿਹਾ ਆਹ ਸਬਜ਼ੀ ਨਹੀਂ ਮੈਂ ਲੈ ਕੇ ਜਾਣੀ।
ਮੈਨੂੰ ਭੁਰਜੀ ਜਿਹੜੀ ਬਣਾਉਣੀ ਉਹ ਹੋਵੇ।
ਬਣਾਉਂਦੀ ਪਈ ਉਹ ਤਾਂ ਦੇਖ ਕੇ ਕਹਿੰਦਾ ਆਹ ਨਹੀਂ ਮੈਂ ਲੈ ਕੇ ਜਾਣੀ। ਹਾਂਜੀ, ਪਾਪਾ ਕਹਿੰਦੇ ਹੁਣ ਮੈਂ ਖਾ ਲਾਂਗਾ। ਮੈਂ ਵੀ ਲੱਭਦਾ ਹੀ ਰਹਿਣਾ ਆਲੂ ਦੀ ਭੁਰਜੀ। ਆਲੂ ਗਾਇਸ ਸਾਡੇ ਘਰੇ ਬਹੁਤ ਮਸ਼ਹੂਰ ਆ ਆਲੂ।
ਮੈਂ ਉਹਦਾ ਪਨੀਰ ਲਿਆ ਦਾਂਗਾ, ਪਨੀਰ ਬਣਾ ਦੀ ਤਰਲੇ ਕਰਾਂਗੇ।
ਇਹ ਪਨੀਰ ਦੀ ਭੁਰਜੀ ਖੁਸ਼ ਹੋ ਕੇ ਖਾਂਦਾ ਸੁਖਵੀਰ। ਦੇਖੋ ਕਿੰਨੀ ਬਾਰਿਸ਼ ਹੋ ਰਹੀ। ਹੁਣ ਤਾਂ ਘਟ ਗਈ, ਫਿਰ ਵੀ ਜਦੋਂ ਮੈਂ ਉੱਠੀ ਸੀ ਉਦੋਂ ਬਹੁਤ ਜ਼ਿਆਦਾ ਸੀ। ਸੁਖਵੀਰ, ਅਜੇ ਆਈ ਨਹੀਂ ਬੱਸ, ਕੱਪੜੇ ਗਿੱਲੇ ਹੋ ਜਾਣੇ ਤੇਰੇ। ਫੋਨ ਕਰ ਦੇਣਾ ਉਹਨੇ ਜਦੋਂ ਆ ਗਿਆ ਇੱਥੇ। ਤੇ ਤੂੰ ਅੱਗੇ ਜਾਏਂਗਾ ਤੇ ਫਿਰ ਬਾਰਿਸ਼ ਹੁੰਦੀ ਪਈ। ਆ ਦੇਖੋ ਕਿੰਨਾ ਗੰਦ ਆਇਆ ਹਵਾ ਨਾਲ ਉੱਡ ਉੱਡ ਕੇ।
ਮੰਮਾ, ਮੰਮਾ ਜੀ।
ਗਾਇਜ਼, ਉਹ ਅਸੀਂ ਰੱਖਿਆ ਆ ਇਹਦੇ ਵਿੱਚ ਨਾ ਕਿ ਪਾਣੀ ਇਕੱਠਾ ਜਮ੍ਹਾਂ ਕਰਾਂਗੇ ਮੀਂਹ ਦਾ ਤੇ ਫਿਲਟਰ 'ਚ ਪਾਵਾਂਗੇ। ਉਹ ਸੌਰੀ, ਫਿਲਟਰ ਨਾ, ਇਨਵਰਟਰ 'ਚ ਪਾਵਾਂਗੇ। ਹਾਂ।
ਉਹ ਦੇਖੋ, ਭਾਫ ਉੱਡਦੀ ਪਈ। ਪਾਣੀ ਥੱਲੇ ਪੈਂਦਾ ਤੇ ਭਾਫ ਉੱਡਦੀ ਪਈ।
ਦੇਖੋ ਗਾਇਜ਼, ਕਿੰਨੀ ਬਾਰਿਸ਼ ਹੋ ਰਹੀ। ਗਾਇਜ਼, ਸੁਖਵੀਰ ਗਿਆ, ਚਲੇ ਗਿਆ ਸਕੂਲ, ਚੱਲਾ ਏ।
ਲਾਈਟ ਚਲ ਗਈ ਆ ਦੇਖੋ। ਅਜੇ ਮੈਂ ਸਮਾਨ ਸਫਾਈਆਂ ਕਰਨੀਆਂ ਕਰਕੇ ਫਿਰ ਦੇਖਦੇ ਆ। ਚਾਹ ਪਾਣੀ ਪੀ ਲਈਏ ਪਹਿਲਾਂ ਸੁਖਵੀਰ ਨੂੰ ਭੇਜ ਕੇ। ਇਹਨੂੰ ਪਹਿਲਾਂ ਭੇਜੀਦਾ ਆ ਕਿ ਜਾ ਤੂੰ ਟਾਈਮ ਸਿਰ ਜਾ ਸਕੂਲ। ਉਸ ਤੋਂ ਬਾਅਦ ਫਿਰ ਜਿਹੜੀ ਮਜ਼ੇ ਨਾਲ ਬਹਿ ਕੇ ਚਾਹ ਪੀਣੀ ਹੁੰਦੀ ਨਾ, ਉਹ ਹੁਣ ਅਸੀਂ ਚਾਹ ਲੱਗੇ ਆ ਪੀਣ।
ਹਾਂਜੀ, ਕੀ ਹਾਲ ਚਾਲ ਜੋ ਦੋਸਤੋ? ਦੋਸਤੋ, ਮੀਂਹ ਪੈ ਰਿਹਾ, ਤੁਹਾਨੂੰ ਪਤਾ ਹੈ ਜਿੱਦਾਂ ਮਾਰਨਿੰਗ ਮਾਰਨਿੰਗ, ਤੇ ਮੈਂ ਪ੍ਰੀਤੋ ਨੂੰ ਕਿਹਾ ਹੈ ਨਾਲ ਲਾ ਲੱਛਾ ਪਰੌਂਠਾ। ਇਹ ਲਾਉਣ ਲੱਗੀ ਲੱਛਾ ਪਰੌਂਠਾ। ਦੇਖਿਓ ਗਾਇਸ, ये ऐसे सर्कल कर लेना या ऐसे सर्कल कर लेना पहले आपने, फिर इसको ਗੰਡੋਏ जैसे तैयार कर लेना इसको आपने। ਮੀਂਹ 'ਚ ਗੰਡੋਏ ਨਿਕਲਦੇ ਹੁੰਦੇ ਨਾ, ਇਦਾਂ ਇਦਾਂ ਕਰ ਲੈਣਾ।
ਸੱਪ ਬਣ ਗਿਆ, ਗੰਡੋਆ ਤਾਂ ਛੋਟਾ ਹੋ ਜਾਂਦਾ।
ਸਪੋਲੀਆ ਕਰਤਾ ਤਿਆਰ ਇਹਨੂੰ।
ਲੈ ਲਓ ਜੀ,
ਟੁੱਟ ਗਿਆ ਜੇ ਸਪੋਲੀਆ, ਦੋ ਮੂੰਹੀ ਹੀ ਨਾ। हाँ, ऐसे सर्कल कर लेना, फिर इसको ऐसे ਫੇਹ ਦੇਣਾ, ਫਿਰ इसका ਕਚੂੰਬਰ ਕੱਢ ਦੇਣਾ। ਫਿਰ ਇਹਨੂੰ ਵਲ ਕੇ ਵਲ ਕੇ ਵੇਲ ਲੈਣਾ, ਫਿਰ ਗੋਲ ਬਣਾ ਲੈਣਾ ਆਪਾਂ ਇਹਦਾ। ਤੇ ਪਰੌਂਠਾ ਉਹ ਪਹਿਲੇ ਤਿਆਰ ਹੋ ਗਏ ਨੇ ਸਵਾਦ। ਤੇ ਨਾਲ ਅਸੀਂ ਪੀਵਾਂਗੇ ਚਾਹ, ਚਾਹ ਦੇ ਨਾਲ ਘੁੱਟੋ ਘੁੱਟ, ਹਨਾ। ਰਾਜਵੀਰ ਨੂੰ ਥੋੜਾ ਜਿਹਾ ਮੀਂਹ ਚ ਨਵਾਇਆ ਸੀ, ਹਨਾ ਰਾਜਵੀਰ? ਮਜ਼ਾ ਆਇਆ ਸੀ? ਗਾਇਸ, ਮੈਂ ਗੱਡੀ ਤੇ ਸਕੂਟੀ ਦੋਨੇ ਧਵਾਣੀਆਂ ਸੀ, ਲੇਕਿਨ ਮੀਂਹ ਨੇ ਆਪ ਹੀ ਧੋਤੀਆਂ ਨੇ, ਲੋੜ ਹੀ ਨਹੀਂ ਪਈ ਮੈਨੂੰ। ਗੱਡੀ ਵੀ ਧੁੱਪ ਗਈ ਹੈ। ਥੱਲੋਂ ਨਹੀਂ ਚੰਗੀ ਤਰ੍ਹਾਂ ਬਾਬੇ ਨੇ ਮੀਂਹ ਮਾਰਿਆ, ਥੱਲੇ ਤੱਕ ਚਾਹੀਦਾ ਸੀ ਧੋਣੇ ਇੱਕ ਚੰਗੀ ਤਰ੍ਹਾਂ। ਪਰ ਗਾਇਸ, ਜਿੰਨਾ ਤਾਂ ਹੁਣ ਸਵੇਰੇ ਦੇ ਮੇਰੇ ਖਿਆਲ 1.5-2 ਘੰਟੇ ਹੋ ਗਏ ਨੇ ਮੀਂਹ ਪੈ ਰਿਹਾ ਆ, ਕੰਟੀਨਿਊ ਪੈ ਰਿਹਾ। ਪਰ ਕਈਆਂ ਨੇ ਜਦੋਂ ਹੁਣ ਵਈਂ ਦੇ ਲਾਗੇ ਵਾਲੇ ਜਿਹਨਾਂ ਨੇ ਲਾਇਆ ਝੋਨਾ, ਉਹਨਾਂ ਨੇ ਫੇਰ ਪਹਿਲਾਂ ਵੀ ਖਰਾਬ ਹੋ ਗਿਆ ਸੀ ਤੇ ਹੁਣ ਫੇਰ ਉਹਨਾਂ ਨੇ ਲਾ ਲਿਆ। ਤੇ ਉਹ ਫਿਰ ਮੈਂ ਗਿਆ ਨਹੀਂ ਹੈਗਾ, ਮੈਨੂੰ ਲੱਗਦਾ ਡਰ ਫੇਰ ਕਿ ਫੇਰ ਉਹ ਖਰਾਬ ਹੋ ਗਿਆ ਹੋਣਾ। ਔਖਾ ਆ ਕਿਸਾਨਾਂ ਦਾ ਵੀ।
ਤਾਂ ਹੀ ਅਸੀਂ ਇਸ ਵਾਰ ਝੋਨਾ ਛੱਤ ਤੇ ਲਾਇਆ।
ਗਮਲਿਆਂ 'ਚ ਨਹੀਂ ਲਾਇਆ? ਹਾਂ, ਉੱਦਾਂ ਮੌਸਮ ਠੰਡਾ ਰੱਖਦੇ, ਕੋਈ ਚੱਕਰ ਨਹੀਂ। ਮੀਂਹ ਨਾ ਪਵਾਵੇ, ਕੋਈ ਚੱਕਰ ਨਹੀਂ, ਹਨਾ। ਮੀਂਹ ਨੂੰ ਕੋਈ ਨਹੀਂ, ਮੌਸਮ ਠੰਡਾ ਰੱਖੇ। ਗਰਮੀ ਬਹੁਤ ਜ਼ਿਆਦਾ ਹੀ ਹੈ ਤੇ ਪਤਾ ਸਾਰਿਆਂ ਨੂੰ। ਹਾਂ, ਇਹਨੇ ਕੀ ਵਿਗਾੜਿਆ ਤੇਰਾ? ਕੰਧ ਨੂੰ ਕਾਹਤੋਂ ਮਾਰੀ ਜਾਂਦੇ ਆ? ਹੈਂ, ਕਿਉਂ ਕੁੱਟੀ ਜਾਂਦਾ ਕੰਧ ਨੂੰ? ਆਹ ਦੇਖੋ, ਆਹ ਦੇਖੋ ਜੀ, ਵਿਚਾਰੀ ਕੰਧ ਨੂੰ ਕੁੱਟੀ ਜਾਂਦਾ।
ਗਾਇਸ, ਸੁਖਵੀਰ ਚਲਾ ਗਿਆ ਹੋਇਆ ਸਕੂਲ ਤੇ ਇਹਦੇ ਪਾਪਾ ਵੀ ਚਲੇ ਗਏ ਹੋਏ ਕੰਮ ਤੇ। ਰਾਜਵੀਰ, ਕੀ ਕਰਦੇ? ਕੇਦੀਆਂ ਕਰਦੇ, ਕੇਦੀਆਂ? ਕੀ ਕਰਦੇ ਪਏ ਆ? ਨਾ, ਡਿੱਗ ਨਾ ਜਾਈਂ। ਕੇਦੀਆਂ ਕਰਦੇ?
ਤੇ ਹੁਣ ਆਪਾਂ ਵੜੇ ਆ ਗੱਡੀ 'ਚ ਯਾਰ, ਦੇਖੋ ਗੱਡੀ 'ਚ ਚਲਾਈ ਹੋਈ ਆ। ਏਸੀ ਵੀ ਚਲਾਇਆ ਹੈ, ਲਾਈਟ ਨਹੀਂ ਆ, ਗਰਮੀ ਬੜੀ ਲੱਗਦੀ ਪਈ, ਤਾਂ ਆਪਾਂ ਕਿਹਾ ਗਾਣੇ ਵੀ ਲਾ ਲੈਨੇ ਤੇ ਨਾਲੇ ਆ ਏਸੀ ਵੀ ਲੱਗ ਪਿਆ।
ਲਾਈਟ ਹੈ ਨਹੀਂ। ਕੋਈ ਨਹੀਂ, ਸੁੱਕ ਜਾਣਾ। ਇਹ ਗਿੱਲਾ ਨਹੀਂ ਹੁੰਦਾ।
ਆ ਦੇਖੋ ਰਾਜਵੀਰ ਨੂੰ। ਓਏ।
ਰਾਜਵੀਰ।
ਰਾਜਵੀਰ ਨਾ ਫੋਨ ਬੜਾ ਫੜਦਾ।
ਨੰਗੂ।
ਨੰਗੂ।
ਨੰਗੂ, ਆ ਜਾ। ਹਾਂਜੀ ਗਾਇਸ, ਅੱਜ ਸਾਡੇ ਗਰਮੀ ਇੰਨੀ ਜ਼ਿਆਦਾ ਹੈ ਨਾ ਤੇ ਲਾਈਟ ਗਈ ਹੋਈ ਆ, ਇਨਵਰਟਰ ਡੈਡ ਆ ਤੇ ਅਸੀਂ ਹੁਣ ਬੈਠੇ ਗੱਡੀ ਦੇ ਵਿੱਚ। ਗੱਡੀ ਦੇ ਵਿੱਚ ਬੈਠੇ ਆ ਰਾਜਵੀਰ ਨੂੰ ਲੈ ਕੇ। ਰਾਜਵੀਰ ਪਹਿਲਾਂ ਨਹਾਈ ਧੋਈ ਕਰ ਹਟਿਆ ਵਾ, ਟੱਬ ਦੇ ਵਿੱਚ ਬਿਠਾਇਆ ਸੀ, ਇਹ ਬਹਿੰਦਾ ਨਹੀਂ ਉੱਥੇ ਤੇ ਗਰਮੀ ਲੱਗਦੀ ਸੀਗੀ।
ਓਏ ਰਾਜਵੀਰ।
ਹੁਣ ਇਹ ਆ ਗਿਆ ਗੱਡੀ ਵਿੱਚ। ਸੁਖਵੀਰ ਵੀ ਨਹਾਉਂਦਾ ਪਿਆ ਸੀਗਾ ਟੱਬ ਦੇ ਵਿੱਚ ਤੇ ਇਹ ਵੀ ਆ ਗਿਆ ਹੁਣ, ਕਹਿੰਦਾ ਮੰਮਾ ਗੱਡੀ 'ਚ ਹੀ। ਹੁਣ ਵਾਕਿਆ ਪਸੀਨਾ ਨਾ ਏਸੀ ਦੇ ਨਾਲ ਹੀ ਸੁੱਕਦਾ ਵਾ। ਹੁਣ ਇਨਵਰਟਰ ਵੀ ਹੈ ਨਹੀਂ, ਡੈਡ ਹੋਇਆ ਪਿਆ।
ਰਾਜਵੀਰ, ਰਾਜਵੀਰ।
ਬੜਾ ਔਖਾ ਆ ਗਾਇਸ। ਆਹ ਦੇ ਹੁਣ ਇਹਨੂੰ ਵੀ ਗੱਲਾਂ ਹੋਣ। ਹਾਂਜੀ ਗਾਇਸ, ਲਾਈਟ ਆ ਚੁੱਕੀ ਆ। ਸਵੇਰ ਦੀ ਲਾਈਟ ਗਈ ਸੀ, ਇਨਵਰਟਰ ਵੀ ਡੈਡ ਸੀਗਾ ਤੇ ਤੁਸੀਂ ਦੇਖ ਹੀ ਲਿਆ ਗੱਡੀ ਵਿੱਚ ਬੈਠੇ ਰਹੇ ਨੂੰ ਰਾਜਵੀਰ ਨੂੰ ਲੈ ਕੇ, ਕਿਉਂਕਿ ਰਾਜਵੀਰ ਟਿਕਦਾ ਨਹੀਂ ਹੈਗਾ। ਹੁਣ ਕਿਉਂ ਰਵਾਨਾ ਪਿਆ ਉਹਨੂੰ ਤੂੰ? ਉਹਨੇ ਸੌਣਾ ਆ, ਉਹ ਗੱਡੀ ਵਿੱਚ ਸੌਂਦਾ ਪਿਆ ਆ। ਲਾਈਟ ਆ ਗਈ, ਇਹਨੇ ਆਉਂਦੇ ਹੀ ਪਹਿਲਾਂ ਲਾਇਆ ਏਸੀ, ਨਾਲ ਹੀ ਚਲਾ ਲਿਆ ਆਪਣਾ ਆਈਓ ਪੀਓ ਸ਼ੋ। ਤੇ ਰਾਜਵੀਰ ਇੱਧਰ ਰੀ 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 ਲਾਈ ਆ, ਇਹਨੇ ਸੌਣਾ। ਚਲੋ ਸੌਂ ਜਾਓ, ਸੌਂ ਜਾਓ। ਜਾ ਕੱਪੜੇ ਪਾ ਕੇ ਆ ਹੁਣ। ਟਾਈਮ ਹੋ ਚੁੱਕਿਆ ਜੀ 5:45, 6 ਵੱਜ ਚੱਲੇ ਆ। ਪਰ ਇਹ ਮੁੰਡਾ ਅੱਜ ਟਿਊਸ਼ਨ ਨਹੀਂ ਗਿਆ ਹੈਗਾ, ਇਹਦੀ ਅੱਜ ਛੁੱਟੀ ਹੋ ਗਈ, ਦੀਦੀ ਇਹਦੀ ਨੇ ਛੁੱਟੀ ਕਰ ਦਿੱਤੀ ਆ। ਤੇ ਮੈਂ ਇਹਨੂੰ ਕਿਹਾ ਰਿਵਾਈਜ਼ ਕਰ ਲੈ ਜਿਹੜਾ ਤੈਨੂੰ ਕੁਐਸਚਨ ਕੋਈ ਮਤਲਬ ਮਿਲਿਆ ਟੈਸਟ ਵਗੈਰਾ। ਟੈਸਟ ਕਹਿੰਦਾ ਕੋਈ ਨਹੀਂ, ਹੋਮਵਰਕ ਆ ਕਰਨਾ। ਤੇ ਆਈਯੂਪੀਯੂ ਸ਼ੋਅ ਦਾ ਬਹੁਤ ਸ਼ੌਕੀਨ ਆ, ਜਦੋਂ ਦੇਖੋ ਇਹੀ ਲੱਗਾ ਰਹਿੰਦਾ। ਤੇ ਰਾਜਵੀਰ ਹੈਗਾ ਅਨਾਹਦ ਕਿਡਸ ਦਾ ਸ਼ੌਕੀਨ, ਹਨਾ? ਕਿਹੜਾ ਦੇਖਦਾ? 6 ਵੱਜਣ ਹੀ ਵਾਲੇ ਸੀਗੇ ਤੇ ਆ ਗਏ। ਸਾਡੇ ਲਈ ਆਇਆ ਗਿਫਟ, ਚਾਕਲੇਟ ਆਈ, ਚਾਕਲੇਟ ਲੈ ਕੇ ਆਏ, thank you. ਬਾਰ ਵਾਰ ਲਿਆਂਦੀ। ਰਾਜਵੀਰ ਲਈ ਆਏ ਡਾਈਪਰ।
ਰਾਜਵੀਰ ਲਈ ਆਇਆ ਡਾਇਪਰ। ਇਹ ਤੇਰੇ ਨੇ? ਹਾਂ।
ਆਪਣੇ ਪਲੇ ਟੈਂਟ ਹਾਊਸ ਵਿੱਚ ਇਹਨੇ ਲਾਈਟਿੰਗ ਸਿਸਟਮ ਬਹੁਤ ਵਧੀਆ ਕੀਤਾ ਵੇ।
ਟਿਊਸ਼ਨ ਦਾ ਫਿਰ ਕੀ ਬਣਿਆ?
ਉਹ ਕਹਿੰਦੀ ਕਿ ਅੱਜ ਛੁੱਟੀ, ਮੈਂ ਜਾਣਾ ਕਿਤੇ ਤੇ ਛੁੱਟੀ ਕਰ ਦਿੰਨੀ ਆ। ਕੋਈ ਕੰਮ ਤਾਂ ਨਹੀਂ ਮਿਲਿਆ? ਮੈਂ ਕਿਹਾ ਨਹੀਂ, ਕੰਮ ਤਾਂ ਨਹੀਂ ਮਿਲਿਆ ਹੈਗਾ ਕੋਈ। ਮਤਲਬ ਟਿਊਸ਼ਨ। ਲਾਈਟਾਂ ਤੇਰੀਆਂ ਇੱਧਰੋਂ ਬਾਹਰ ਆ ਗਈਆਂ ਨੇ। ਹੋਰ ਪਾਈਪ ਦੇ ਨਾਲ ਨਾਲ ਅਟੈਚ ਕਰਨਾ।
ਮੈਨੂੰ ਆਇਆ ਫੋਨ, ਕਹਿੰਦੇ ਮੰਡੀ ਨੂੰ ਫੋਨ ਲਾ ਲੈਣੀ ਆ, ਪੁੱਛ ਲੈਣੀ ਆ।